ਇਹ ਬਹੁਤ ਹੀ ਘਟੀਆ ਤੇ ਕੋਝੀਆਂ ਚਾਲਾਂ ਸਮੇਂ ਦੀ ਸਰਕਾਰ ਨੇ ਕੀਤਾ ਜੋ ਪੰਜਾਬ ਦੇ ਵਿੱਚ ਰਾਜ ਕਰ ਰਹੀ ਆ ਬਹੁਤ ਹੀ ਮਾੜੀ ਸੋਚ ਦੇ ਨਾਲ ਇਹਨਾਂ ਨੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਡੇ ਹਿੰਦੁਸਤਾਨ ਦੀ ਸ਼ਾਨ ਉਹਨਾਂ ਦੀ ਫੋਟੋ ਦੇ ਉੱਤੇ ਗਰੀਸ ਮਲਾਈ ਗਈ ਆ ਇਹ ਜਿਹੜੀਆਂ ਕੋਝੀਆਂ ਸ਼ਰਾਰਤਾਂ ਇਹ ਕਰ ਰਿਹਾ 2024 ਦੀਆਂ ਲੋਕ ਸਭਾ ਜਿਹੜੀਆਂ ਆ ਰਹੀਆਂ ਉਹਨੂੰ ਮੱਦੇਨਜ਼ਰ ਇਹ ਕਰ ਰਿਹਾ ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚ ਰਾਜਸਥਾਨ ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਨੂੰ ਨੋਟਾਂ ਤੋਂ ਘੱਟ ਵੋਟਾਂ ਪਈਆਂ ਇਨਾਂ ਨੂੰ ਹੁਣ ਇਹ ਆ ਵੀ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਬੀਜੇਪੀ ਜਿੱਤੂਗੀ ਇਸ ਨੂੰ ਲੋਕਾਂ ਦੇ ਵਿੱਚ ਝੂਠ ਦਾ ਪਲੰਦਾ ਫਲਾਉਣ ਦੇ ਲਈ ਇੱਕ ਜ਼ਹਿਰ ਉਗਲਣ ਦੇ ਲਈ ਜਿਹੜਾ ਜ਼ਹਿਰ ਇਹਨਾਂ ਨੇ ਦਿੱਲੀ ਵਿੱਚ ਜਦੋਂ ਇਹਨਾਂ ਦੀ ਸਰਕਾਰ ਸੀ ਅੰਦੋਲਨ ਦੌਰਾਨ ਉਗਲਿਆ ਸੀ ਉਸੇ ਤਰ੍ਹਾਂ ਹੁਣ ਇਹ ਜ਼ਹਿਰ ਉਗਲਣ ਦੀ ਕੋਸ਼ਿਸ਼ ਪੰਜਾਬ ਦੀ ਸਰਕਾਰ ਕਰ ਰਹੀ ਆ ਮੈਂ ਇਹਨਾਂ ਨੂੰ ਦੱਸਣਾ ਚਾਹੁੰਨਾ ਤੇ ਜਿਹੜੇ ਵੀਰ ਨੇ ਸ਼ਰਾਰਤ ਕਰਕੇ ਇਸ ਬੋਰਡ ਦੇ ਉੱਤੇ ਗਰੀਸ ਮਲੀ ਸੀ ਉਹਨੂੰ ਦੱਸਣਾ ਚਾਹੁੰਨਾ ਕਿ ਜਦੋਂ ਪਿਛਲੇ 70 ਸਾਲ ਤੋਂ ਸੰਗਤ ਵੀ ਅਰਦਾਸ ਕਰ ਰਹੀ ਸੀ ਸਾਰੇ ਆਪਾਂ ਕੋਸ਼ਿਸ਼ ਕਰ ਰਹੇ ਸੀ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਜਾਵੇ ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ ਕੇ ਵਿਖਾਇਆ ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਪ੍ਰਭੂ ਰਾਮ ਜੀ ਦਾ ਬਵੇ ਮੰਦਰ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਕਹਿੰਦੇ ਹੁੰਦੇ ਸੀ ਬੱਚਾ ਬੱਚਾ ਰਾਮ ਕਾ ਮਾਤਰਭੂਮੀ ਕੇ ਕਾਮ ਕਾ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਪ੍ਰਭੂ ਰਾਮ ਜੀ ਦਾ ਬਵੇ ਮੰਦਰ ਅਯੋਧਿਆ ਦੇ ਵਿੱਚ ਬਣਾਇਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਪਾਕਿਸਤਾਨ ਨੂੰ ਟਿਕਾਣੇ ਲਾਇਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਦੇਸ਼ ਦੀ ਗੰਦਗੀ ਸਾਫ਼ ਕੀਤੀ ਆ ਇਹੋ ਮੋਦੀ ਸਾਹਿਬ ਆ ਅੱਜ ਹਰੇਕ ਗਰੀਬ ਨੂੰ ਗਰੀਬ ਕਲਿਆਣਨ ਯੋਜਨਾ ਤਹਿਤ ਕਣਕ ਮਿਲ ਰਹੀ ਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਆਸ਼ੂਮਾਨ ਭਾਰਤ ਕਾਰਡ ਚਲਾਇਆ ਹਰੇਕ ਗਰੀਬ ਦਾ 5 ਲੱਖ ਤੱਕ ਦਾ ਇਲਾਜ ਹੋ ਰਿਹਾ ਇਹ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਜਿਨ੍ਹਾਂ ਨੇ ਆਵਾਸ ਯੋਜਨਾ ਚਲਾਈ ਗਰੀਬਾਂ ਦੇ ਕੱਚੇ ਘਰਾਂ ਨੂੰ ਪੱਕੇ ਕੀਤਾ ਹਰੇਕ ਪਿੰਡ ਦੇ ਵਿੱਚ ਹਰੇਕ ਬਸਤੀ ਦੇ ਵਿੱਚ ਜਿਹੜੇ ਘਰ ਦੇ ਉਹ ਬਾਹਰ ਸਿਚਾਲੇ ਜਾਂਦੇ ਸੀ ਉਹਨਾਂ ਵਾਸਤੇ 15-15 ਹਜ਼ਾਰ ਦੀ ਗ੍ਰਾਂਟ ਲੈ ਕੇ ਆਉਂਦੀ ਮੈਂ ਕਹਿੰਦਾ ਉਹਦੋਂ ਘਟਿਆ ਸੋਚ ਹੋਣੀ ਸਕਦੀ ਜਿਹੜੀਆਂ ਇਹੋ ਜਿਹਾਂ ਕੋਝੀਆਂ ਚਾਲਾਂ ਸਮੇਂ ਦੀ ਸਰਕਾਰ ਕਰ ਰਹੀ ਹੈ ਪ੍ਰਸ਼ਾਸਨ ਦਾ ਫੇਲੀਅਰ ਹੈ ਮੈਂ ਮੰਗ ਕਰਦਾ ਕਿ ਜਿਨ੍ਹਾਂ ਨੇ ਵੀ ਇਹ ਘਟਿਆ ਹਰਕਤ ਕੀਤੀ ਸੀ ਉਹਨਾਂ ਤੇ ਕਾਰਵਾਈ ਹੋਵੇ ਅਸੀਂ ਪ੍ਰਸ਼ਾਸਨ ਦੇ ਧਿਆਨ ਤੇ ਵੀ ਲਿਆਂਦਾ ਪਰ ਅਫਸੋਸ ਕੁੰਭ ਕਰਨ ਦੀ ਨੀਂਦ ਸੁਤਿਆ ਹੋਇਆ ਪ੍ਰਸ਼ਾਸਨ ਉਸ ਪ੍ਰਸ਼ਾਸਨ ਉਹਦੇ ਕੰਨ ਤੇ ਜੂਨ ਹੀ ਸਰਕੀ ਐਸਆਈ ਚਮਕੌਰ ਸਿੰਘ ਦੇ ਕੰਨ ਤੇ ਜੂਨ ਹੀ ਸਰਕੀ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਕੋਝੀ ਹਰਕਤ ਜ਼ਿਲ੍ਹੇ ਦੇ ਵਿੱਚ ਕੀਤੀ ਗਈ ਤਾਂ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਅਸੀਂ ਸੜਕਾਂ ਤੇ ਵੀ ਉਤਰਾਂਗੇ ਜੋ ਸਾਡੇ ਤੋਂ ਸੰਘਰਸ਼ ਹੋਇਆ ਅਸੀਂ ਕਰਾਂਗੇ ਗੌਰਵ ਜੀ ਇਹ ਪੋਲਿਟੀਕਲ ਤੌਰ ਤੇ ਲੱਗਦਾ ਜਾਂ ਕਿਸੇ ਆਮ ਸਿਸ਼ ਰਾਤੀ ਆਸਰ ਨੂੰ ਲੱਗਦਾ ਸਿਰਫ ਬੀਜੇਪੀ ਦਾ ਵੱਧ ਦਾ ਕਦਮ ਬੀਜੇਪੀ ਦੀਆਂ ਸਰਕਾਰਾਂ ਹਰ ਸੂਬੇ ਦੇ ਵਿੱਚ ਬਣ ਰਹੀਆਂ ਹੁਣ ਇਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਦਾ ਕੱਦ ਵੱਧ ਗਿਆ ਸਮੇਂ ਦੀ ਆਉਣ ਵਾਲੀ 2027 ਦੀ ਸਰਕਾਰ ਵੀ ਬੀਜੇਪੀ ਦੀ ਬਣੂਗੀ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਵੀ ਬੀਜੇਪੀ ਜਿੱਤੂਗੀ ਇਸ ਨੂੰ ਜੋ ਮੋਦੀ ਸਾਹਿਬ ਦੀ ਲੋਕਪ੍ਰਿਤਾ ਨੂੰ ਵੱਧਦੇ ਆ ਦੇਖਦੇ ਆ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਤਾਂ ਜੋ ਕੋਝੀਆਂ ਚਾਲਾਂ ਕਰਦੇ ਆ ਮੈਂ ਬੇਨਤੀ ਕਰਦਾ ਹੁਣ ਅਸੀਂ ਖੜੇ ਆ ਜਿਹੜੇ ਬੰਦੇ ਨੇ ਕਾਲਸ ਮਲੀ ਆ ਸਾਡੇ ਸਾਹਮਣੇ ਆ ਕੇ ਗੱਲ ਕਰੇ ਸਾਡੇ ਸਾਹਮਣੇ ਆ ਕੇ ਉਹ ਦੱਸੇ ਕਿ ਉਹਨੂੰ ਕੀ ਦੁੱਖ ਆ ਉਹਨੂੰ ਸਗੋਂ ਸ਼ਰਮ ਹੋਣੀ ਚਾਹੀਦੀ ਆ ਕਿ ਜਿਨ੍ਹਾਂ ਨੇ ਦੇਸ਼ ਦੀ ਗੰਦਗੀ ਸਾਫ਼ ਕੀਤੀ ਜਿਹੜੇ ਭ੍ਰਿਸ਼ਟਾਚਾਰ ਲੋਕ ਆ ਜਿਨ੍ਹਾਂ ਨੇ ਘਟਾਲੇ ਕੀਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਤੇ ਅੱਜ ਉਹ ਬੰਦੇ ਗੱਲਾਂ ਕਰਨਗੇ ਉਹ ਬੰਦੇ ਅੱਜ ਮੋਦੀ ਸਾਹਿਬ ਦੀ ਮੁਖਾਲਫਤ ਕਰਨਗੇ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ